ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਸੋਲਾਂ ਜੂਨ ਨੂੰ ਦੇਸ਼ ਦੇ ਸਭ ਤੋਂ ਮਹਿੰਗੇ ਲ- ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ ਨੂੰ ਕਿਸਾਨਾਂ ਦੁਆਰਾ ਪੁਰਾਣੇ ਰੇਟਾਂ ਨੂੰ ਵਾਪਸ ਲੈਣ ਦੀ ਮੰਗ ਤੋਂ ਲੈ ਕੇ ਪੂਰੀ ਤਰ੍ਹਾਂ ਲਾਡੋਵਾਲ ਟੋਲ ਪਲਾਜ਼ਾ ਨੂੰ ਬੰਦ ਕਰਤਾ ਗਿਆ ਸੀ। ਸੋ ਕਿਤੇ ਨਾ ਕਿਤੇ ਇੱਕ ਸਾਲ ਦੇ ਵਿੱਚ ਤਿੰਨ ਜਾਂ ਚਾਰ ਵਾਰੀ ਰੇਟ ਵਧਣ ਤੇ ਕਿਸਾਨ ਜਿਹੜੇ ਸੀ ਤੇ ਆਮ ਜਿਹੜਾ ਜਨਤਾ ਸੀ, ਉਹ ਕਾਫੀ ਪਰੇਸ਼ਾਨ ਸੀ। ਤਾਂ ਜਨਤਾ ਦੀ ਪਰੇਸ਼ਾਨੀ ਨੂੰ ਕਿਸਾਨ ਆਗੂਆਂ ਨੇ ਇੱਕ ਸੰਘਰਸ਼ ਵਿੱਢਿਆ ਤੇ ਸੋਲਾਂ ਜੂਨ ਨੂੰ ਲੁਧਿਆਣਾ ਲਾਡੋਵਾਲ ਟੋਲ ਤੇ ਪੱਕਾ ਧਰਨਾ ਲਗਾਤਾ, ਤਾਂ ਕਿ ਜਿਹੜੇ ਮੁੱਦਾ ਇਹ ਸੀ ਕਿ ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ ਡੇਢ ਸੌ ਰੁਪਏ ਤੇ ਚੌਵੀ ਘੰਟਿਆਂ ਦੀ ਪਰਚੀ ਨੂੰ ਪੁਰਾਣੇ ਰੇਟਾਂ ਤੇ ਮੁਕਰਰ ਕਰੇ, ਨਹੀਂ ਤਾਂ ਇਹਨਾਂ ਦਾ ਟੋਲ ਪਲਾਜ਼ਾ ਅਠਾਰਾਂ ਤਰੀਕ ਨੂੰ ਬੰਦ ਕੀਤਾ ਜਾਏਗਾ। ਲੇਕਿਨ ਕਿਤੇ ਨਾ ਕਿਤੇ ਆ ਕੇ ਦੁਬਾਰਾ ਜਦੋਂ ਐਨ ਐਚ ਏ ਦੇ ਅਧਿਕਾਰੀ ਇਸ ਗੱਲ ਨੂੰ ਨਹੀਂ ਮੰਨੇ ਤਾਂ ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ ਨੂੰ ਸੰਘਰਸ਼ ਕਮੇਟੀ ਯਾਨੀ ਕਿਸਾਨ ਸੰਘਰਸ਼ ਕਮੇਟੀ ਨੇ ਪੂਰਨ ਰੂਪ ਤੇ ਤਾਲੇ ਲਗਾਤੇ। ਤਾਂ ਕਿਤੇ ਨਾ ਕਿਤੇ ਜਿੱਥੇ ਐਨ ਐਚ ਆਈ ਅਧਿਕਾਰੀਆਂ ਨੂੰ ਇਸ ਗੱਲ ਦਾ ਕਾਫੀ ਅ, ਖਾਮਿਆਜਾ ਭੁਗਤਣਾ ਪਿਆ, ਉਸ ਦੇ ਨਾਲ ਹੀ ਆਮ ਜਨਤਾ ਨੂੰ ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ ਬੰਦ ਹੋਣ ਤੇ ਕਾਫੀ ਰਾਹਤ ਮਿਲੀ, ਕਿਉਂਕਿ ਦੇਸ਼ ਦਾ ਸਭ ਤੋਂ ਜਿਹੜਾ ਮਹਿੰਗਾ ਲਾਡੋਵਾਲ ਲੁਧਿਆਣਾ ਟੋਲ ਪਲਾਜ਼ਾ ਸੀ, ਜਿੱਥੇ ਹਮੇਸ਼ਾ ਹੀ ਇੱਕ ਸਾਲ ਦੇ ਵਿੱਚ ਤਿੰਨ ਤੋਂ ਚਾਰ ਵਾਰੀ ਰੇਟ ਵਧਾ ਦਿੱਤੇ ਜਾਂਦੇ ਸੀ, ਤਾਂ ਆਮ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਬਬ ਝੱਲਣਾ ਪੈਂਦਾ ਸੀ। ਕਿਤੇ ਨਾ ਕਿਤੇ ਆ ਕੇ ਜਦੋਂ ਇਸ ਹਾਲਾਤ ਦੇ ਵਿੱਚ ਕਿਸਾਨਾਂ ਨੇ ਪੱਕੇ ਹੀ ਤਾਲੇ ਲਗਾਤੇ, ਤਾਂ ਇਸ ਅੱਜ ਜਿਹੜੀ ਤਕਰੀਬਨ ਅੱਜ ਨੌ ਜੁਲਾਈ ਹੈ, ਅੱਜ ਇਸ ਸਾਰੇ ਮਾਮਲੇ ਵਿੱਚ ਅੱਜ ਡਿਪਟੀ ਕਮਿਸ਼ਨਰ ਨਾਲ ਕਿਸਾਨ ਸੰਘਰਸ਼ ਕਮੇਟੀਆਂ ਦੀ ਇੱਕ ਵਿਸ਼ੇਸ਼ ਮੀਟਿੰਗ ਚੱਲਦੀ ਹੈ। ਸਿੱਟਾ ਕੀ ਨਿਕਲੂਗਾ, ਕੀ ਫੈਸਲਾ ਹੱਕ ਦੇ ਜਨਤਾ ਦੇ ਹੱਕ 'ਚ ਆਊਗਾ ਜਾਂ ਐਨ ਐਚ ਏ ਅਧਿਕਾਰੀ ਨਵੇਂ ਰੇਟ ਲੈਣਗੇ? ਖੈਰ, ਇਹ ਤਾਂ ਸਮਾਂ। ਸੋ ਕਿਤੇ ਨਾ ਕਿਤੇ ਆਖਰ ਆਮ ਜਨਤਾ ਜਿਹੜੀ ਚਾਹੁੰਦੀ ਹੈ ਕਿ ਜਿਹੜਾ ਰੇਟ ਹੈ ਉਹ ਡੇਢ ਸੌ ਰੁਪਇਆ ਚੌਵੀ ਘੰਟੇ ਦਾ ਹੋਣਾ ਚਾਹੀਦਾ, ਤਾਂ ਕਿਤੇ ਨਾ ਕਿਤੇ ਆ ਕੇ ਆਮ ਜਨਤਾ ਨੂੰ ਕਿਸਾਨਾਂ ਦਾ ਕਾਫੀ ਸਮਰਥਨ ਮਿਲਿਆ ਸੀ। ਤਾਂ ਅੱਜ ਨੌ ਜੁਲਾਈ ਨੂੰ ਕਿਸਾਨ ਜਥੇਬੰਦੀਆਂ ਦੀ ਤਾਂ ਲੁਧਿਆਣਾ ਡਿਪਟੀ ਕਮਿਸ਼ਨਰ ਦੇ ਅਧਿਕਾਰੀਆਂ ਨਾਲ ਅੱਜ ਵਿਸ਼ੇਸ਼ ਮੀਟਿੰਗ ਹੋ ਰਹੀ ਹੈ। ਤਾਂ ਆਓ ਗੱਲਬਾਤ ਕਰਾਂਗੇ ਕਿਸਾਨ ਆਗੂਆਂ ਨਾਲ ਕੀ ਸਿੱਟਾ ਨਿਕਲਿਆ, ਆਖਿਰ ਐਨ ਐਚ ਅਧਿਕਾਰੀ ਨਾਲ ਉਹਦਾ ਕੀ ਉਹਦਾ ਰਿਜ਼ਲਟ ਦਿੱਤਾ ਹੈ। ਸੋ ਮੇਰੇ ਨਾਲ ਮੌਜੂਦ ਹੈ ਦਿਲਬਾਗ ਸਿੰਘ। ਦਿਲਬਾਗ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਹਾਡੀ ਡੀਸੀ ਮੈਡਮ, ਪੂਰੇ ਪ੍ਰਸ਼ਾਸਨ ਨਾਲ ਅੱਜ ਗੱਲਬਾਤ ਹੋਈ, ਜਿਹੜਾ ਲਗਾਤਾਰ ਲਾਡੋਵਾਲ ਲੁਧਿਆਣਾ ਟੋਲ ਬੰਦ ਕੀਤਾ ਗਿਆ, ਕਿਉਂਕਿ ਅ, ਲੋਕ ਜਨਤਾ ਵੀ ਚਾਹੁੰਦੀ ਸੀ ਵੀ ਇਹਦਾ ਪੁਰਾਣਾ ਰੇਟ ਰੱਖਿਆ ਹੋਵੇ ਚੌਵੀ ਘੰਟੇ ਦਾ। ਬਿਲਕੁਲ ਜਨਤਾ ਨੇ ਵੀ ਤੁਹਾਡਾ ਪੂਰਾ ਸਾਥ ਦਿੱਤਾ। ਅੱਜ ਕੀ ਫੈਸਲਾ ਹੋਇਆ ਹੈ?
ਅੱਜ ਕੋਈ ਫੈਸਲਾ ਨਹੀਂ ਹੋਇਆ ਜੀ। ਅੱਜ ਮੀਟਿੰਗ ਚੱਲੀ ਆ, ਜਿਹੜੀਆਂ ਐਨ ਐਚ ਏ ਦੀਆਂ ਕਮੀਆਂ ਸੀ ਉਹ ਸਾਰੀਆਂ ਦੱਸੀਆਂ ਗਈਆਂ ਨੇ। ਹੁਣ ਮੀਟਿੰਗ ਫੇਰ ਪਰਸੋਂ ਨੂੰ ਫੇਰ ਰੱਖੀ ਗਈ ਆ।
ਕਿਸ ਤਰ੍ਹਾਂ ਦੇਖਦੇ ਹੋ ਵੀ ਅ, ਲਗਾਤਾਰ ਇੱਕ ਸਾਲ ਦੇ ਵਿੱਚ ਚਾਰ ਵਾਰੀ ਰੇਟ ਵਧਾਉਣਾ ਐਨਐਚਏ ਦੇ ਲਾ- ਲਾਡੋਵਾਲ ਲੁਧਿਆਣਾ ਟੋਲ ਪਲਾਜ਼ਾ ਨੂੰ, ਲੱਗ ਰਿਹਾ ਵੀ ਇਹ ਜਨਤਾ ਸਿੱਧੀ ਡਾਕਾ ਜੇਬ ਪਾਉਂਦੇ ਤੇ ਹੋਰ ਵੀ ਤਰ੍ਹਾਂ ਜਿਹੜੀ ਰਾਤੀ ਅ, ਚੋਰ ਬਜ਼ਾਰੀ ਕਰਦੇ ਆ, ਪਰਚੀਆਂ ਕੱਢ ਦੋ ਨੰਬਰ 'ਚ, ਕਿਸ ਤਰ੍ਹਾਂ ਲੱਗਦਾ ਲੋਕਾਂ ਦੀ ਹਮੇਸ਼ਾ ਇਹ ਡੱਕਦਾ ਹੀ ਹੈ ਹਮੇਸ਼ਾ?
ਬਿਲਕੁਲ ਜੀ, ਇਹ ਸਾਰੀਆਂ ਗੱਲਾਂ ਤੋਂ ਜਾਣੂ ਕਰਾਤਾ, ਪ੍ਰਸ਼ਾਸਨ ਨੂੰ ਦੱਸੀ ਕੱਲੀ ਕੱਲੀ ਗੱਲ, ਤੇ ਹੁਣ ਪ੍ਰਸ਼ਾਸਨ ਇੱਥੇ ਜਿਹੜੀ ਕਾਰਵਾਈ ਉਹ ਇਮੀਡੀਏਟਲੀ ਕਾਰਵਾਈ ਜਿਹੜੀ ਮੈਡਮ ਕਰ ਰਹੇ ਨੇ ਔਰ ਮੈਡਮ ਆਪਣੇ ਵੱਲੋਂ ਪੂਰਾ ਜ਼ੋਰ ਲਾ ਰਹੇ ਨੇ ਕਿ ਪਰਸੋਂ ਤੱਕ ਕੋਈ ਨਾ ਕੋਈ ਸਿੱਟਾ ਨਿਕਲ ਕੇ ਸਾਹਮਣੇ ਆਵੇ।
ਮੀਟਿੰਗ ਹੋਈ ਹੈ, ਕੀ ਲੱਗ ਰਿਹਾ ਕਿ ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਹੋਈ ਹੈ? ਕੀ ਲੱਗ ਰਿਹਾ ਵੀ ਪ੍ਰਸ਼ਾਸਨ ਵੀ ਤੁਹਾਡੇ ਨਾਲ ਮੌਜੂਦ ਹੈ, ਜਨਤਾ ਦੇ ਹੱਕ ਦੇ ਵਿੱਚ ਗੱਲ ਕਰਨ ਵਿੱਚ ਤਿਆਰ ਹੈ?
ਬਿਲਕੁਲ ਜੀ, ਉਹਨਾਂ ਨੇ ਆਪ ਕਿਹਾ ਕਿ ਜਨਤਾ ਪੂਰੀ ਖੁਸ਼ ਆ ਔਰ ਜਨਤਾ ਦੇ ਹੱਕ 'ਚ ਜਿਹੜਾ ਕੰਮ ਕੀਤਾ ਗਿਆ, ਪ੍ਰਸ਼ਾਸਨ ਇਹ 'ਚ ਪੂਰਾ ਸਾਥ ਦੇ ਰਿਹਾ ਸਾਡਾ, ਕੋਈ ਇਹੋ ਜਿਹੀ ਗੱਲ ਨਹੀਂ।
ਤੇ ਕੱਲ ਕੱਲ ਤਰੀਕ ਵੀ ਹੈਗੀ ਹਾਈ ਕੋਰਟ ਦੀ, ਕਿਸ ਤਰ੍ਹਾਂ ਦੇਖਦੇ ਹੋ, ਵਕੀਲ ਪੇਸ਼ ਕਰੋਗੇ ਫਿਰ?
ਹਾਂ, ਉੱਥੇ ਅਸੀਂ ਆਪਣਾ ਵਕੀਲ ਪੇਸ਼ ਕਰਾਂਗੇ ਕੱਲ੍ਹ।
ਅਗਰ ਇਨ ਕੇਸ ਜੇ ਇਹ ਕੇਸ ਨੂੰ ਜਿਹੜਾ ਜ਼ਿਆਦਾ ਲੰਬਾ ਤੱਕ ਖਿੱਚ ਲਿਆ ਹਾਈ ਕੋਰਟ ਨੇ ਵੀ ਜਾਂ ਐਨਐਚ ਅਧਿਕਾਰੀਆਂ ਨੇ, ਕੀ ਇਹ ਲਾਡੋਵਾਲ ਲੁਧਿਆਣਾ ਟੋਲ ਪਲਾਜ਼ਾ ਬਿਲਕੁਲ ਤਰ੍ਹਾਂ ਬੰਦ ਰਹੂਗਾ ਪੂਰੀ ਤਰ੍ਹਾਂ?
ਦੇਖੋ ਜੀ, ਜਿੰਨਾ ਚਿਰ ਰੇਟ ਨਹੀਂ ਘਟਦੇ ਓਨਾ ਚਿਰ ਟੋਲ ਪਲਾਜ਼ਾ ਤੇ ਬੰਦ ਰਹੂਗਾ, ਚਾਹੇ ਜਿੰਨੀ ਮਰਜ਼ੀ ਹੋਵੇ।
ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਹਮੇਸ਼ਾ ਹੀ ਇਹ ਅ, ਜਨਤਾ ਦੇ ਜੇਬ ਤੇ ਡਾਕਾ ਮਾਰਦੇ ਸੀ, ਰਾਤ ਨੂੰ ਬਦਮਾਸ਼ੀ ਵੀ ਕਰਦੇ, ਗੁੰਡਾਗਰਦੀ, ਨੰਗੇ ਨਾਚ ਵੀ ਕਰਦੇ, ਜਿਹੜੇ ਬਾਹਰੋਂ ਟਰੱਕ ਆਉਂਦੇ ਸੀ। ਲੱਗ ਰਿਹਾ ਵੀ ਸਿੱਧੇ ਤੌਰ ਤੇ ਆਮ ਜਨਤਾ ਨਾਲ ਇਹ ਧੋਖਾ ਕਰਦੇ ਸੀ, ਡੇਢ ਸੌ ਰੁਪਏ ਕਰਕੇ ਸਿੱਧੀ ਚਾਰ ਸੌ ਰੁਪਏ ਕਰਤਾ ਜੀ।
ਬਿਲਕੁਲ ਜੀ, ਅਸੀਂ ਇਹ ਪ੍ਰਸ਼ਾਸਨ ਨਾਲ ਇਹੀ ਗੱਲ ਕੀਤੀ ਹੈ, ਉਹਨਾਂ ਨੂੰ ਜਾਣੂ ਕਰਾਇਆ ਕਿ ਪ੍ਰਸ਼ਾਸਨ ਵੀ ਕਹਿੰਦਾ ਵੀ ਸਾਨੂੰ ਇਸ ਗੱਲਾਂ ਦਾ ਨਹੀਂ ਸੀ ਪਤਾ। ਅਸੀਂ ਉਹਨਾਂ ਨੂੰ ਸਾਰੀ ਲਿਸਟਾਂ ਦਿੱਤੀਆਂ ਤੇ ਜਿਨ੍ਹਾਂ ਨੇ ਸਾਨੂੰ ਪ੍ਰਸ਼ਾਸਨ ਨੇ ਭਰੋਸਾ ਦਿਵਾਇਆ ਵੀ ਜੋ ਵੀ ਤੁਸੀਂ ਦ- ਲਿਖਿਆ ਵਿੱਚ ਇਹਦੇ ਉਹ ਸਾਰਾ ਬਿਲਕੁਲ ਸਹੀ ਹੈ ਤੇ ਅਸੀਂ ਤੁਹਾਡੇ ਨਾਲ ਹੈ। ਵੀ ਇਹ ਬਿਲਕੁਲ ਜਿਹੜੀ ਲੁੱਟ ਹੋ ਰਹੀ ਹੈ, ਉਹ ਇੱਥੇ ਤੱਕ ਅਸੀਂ ਦੇਖ ਰਹੇ ਹਾਂ ਵੀ ਇਹ ਜਿਹੜੀ ਲੁੱਟ ਹੋ ਰਹੀ ਹੈ, ਜਿਵੇਂ ਪ੍ਰਧਾਨ ਜੀ ਨੇ ਵੀ ਦੱਸਿਆ ਵੀ ਕੁਝ ਲੋਕ ਰਾਤ ਨੂੰ ਜਿਹੜੀ ਬੱਸ ਦਾ ਪਾਸ ਹੈ ਜਾਂ ਸੱਤ ਸੌ ਰੁਪਈਆ ਲੰਘਣ ਦਾ ਲੈਂਦੇ ਆ, ਉਹ ਸਰਕਾਰ ਕੋਲ ਜਾਂਦੀ ਪਰਚੀ ਕੱਟੀ ਗਈ, ਪਰ ਕੁਝ ਚਾਰ ਸੌ ਰੁਪਈਆ ਲੈ ਕੇ ਉੱਤੇ ਬੱਸਾਂ ਕੱਢ ਦਿੰਦੇ ਆ। ਉਹ ਜਿਹੜਾ ਕਿ ਪਲਾਜ਼ੇ ਵਾਲੇ ਹੀ ਉੱਥੇ ਇਹ ਡਾਕਾ ਬਦਮਾਸ਼ੀ ਕਰ ਰਹੇ ਆ। ਅਸੀਂ ਇਹ ਸਾਰਾ ਕੁਝ ਦੱਸਿਆ ਉਹਨਾਂ ਨੂੰ ਤੇ ਜਿੱਥੇ ਸਾਨੂੰ ਪ੍ਰਸ਼ਾਸਨ ਨੇ ਭਰੋਸਾ ਦਿਵਾਇਆ, ਇੱਕ ਕਮੇਟੀ ਬਣਾਈ ਗਈ ਹੈ ਜਿਹਦੇ ਵਿੱਚ ਇੱਕ ਜਿਹੜਾ ਕਿ ਹੈ ਪੰਜਾਬ ਅ, ਪੰਜਾਬ ਪੁਲਿਸ ਵੱਲੋਂ ਆਫੀਸਰ ਕੀਤਾ ਗਿਆ, ਦੋ ਸਾਡੇ ਮੈਂਬਰ ਰੱਖੇ ਗਏ ਆ, ਇੱਕ ਡੀਸੀ ਦਫ਼ਤਰ ਦਾ ਮੈਂਬਰ, ਪੰਜ ਮੈਂਬਰ ਰੱਖ ਕੇ ਅਸੀਂ ਕਮੇਟੀ ਬਣਾਈ ਆ ਜਿਹੜੀ ਉਸ ਜਗ੍ਹਾ ਦਾ ਪੂਰਾ ਨਿਗਰਾਨੀ ਰੱਖੂ। ਕੋਈ ਵੀ ਉੱਥੇ ਘਾਟ ਆਉਂਦੀ, ਕੋਈ ਵੀ ਕਮੀ ਆਉਂਦੀ ਆ, ਕੋਈ ਵੀ ਉੱਥੇ ਨਜਾਇਜ਼ ਹੁੰਦਾ ਤੇ ਉਹਨੂੰ ਦੇਖਿਆ ਜਾਊਗਾ। ਹਰ ਦੂਜੇ ਦਿਨ ਉੱਥੇ ਜਾ ਕੇ ਉਹਦੀ ਚੈਕਿੰਗ ਕੀਤੀ ਜਾਊਗੀ। ਇਹ ਸਾਨੂੰ ਪ੍ਰਸ਼ਾਸਨ ਨੇ ਭਰੋਸਾ ਦਿਵਾਇਆ।
ਜਿਸ ਤਰ੍ਹਾਂ ਮੀਟਿੰਗ ਬਿਲਕੁਲ ਸੁਖਾਵਲੇ ਮਾਹੌਲ 'ਚ ਹੋਈ ਹੈ, ਤੁਹਾਡੇ ਹੱਕ ਦੇ ਵਿੱਚ ਹੋਈ।
ਹਾਂ ਬਿਲਕੁਲ, ਜਿਹੜੀ ਮੀਟਿੰਗ ਆ ਸਾਡੇ ਹੱਕ 'ਚ ਹੋਈ ਹੈ। ਅਸੀਂ ਉਹਨਾਂ ਨੂੰ ਕਿਹਾ ਸਾਨੂੰ ਟਾਈਮ ਦਿੱਤਾ ਜਾਵੇ ਵੀ ਅਸੀਂ ਬੈਠ ਕੇ ਆਪਣੀ ਸਾਰੀ ਪਾਰਟੀ ਨਾਲ ਵਿਚਾਰ ਕਰਾਂਗੇ, ਉਸ ਤੋਂ ਬਾਅਦ ਤੁਹਾਨੂੰ ਫੈਸਲਾ ਦੇਵਾਂਗੇ ਵੀ ਅਸੀਂ ਕੀ ਕਰਨਾ ਕੀ ਨਹੀਂ ਕਰਨਾ। ਜਿੱਥੇ ਇਸੇ ਮੁੱਦੇ ਤੇ ਸੀ ਵੀ ਰੇਟ ਜਿਹੜਾ ਉਹ ਘੱਟ ਕੀਤਾ ਜਾਵੇ, ਅਸੀਂ ਪਲਾਜ਼ੇ ਨੂੰ ਰੋਕਣ ਦੇ ਹੱਕ ਵਿੱਚ ਨਹੀਂ, ਤਾਂ ਜੋ ਜਿਹੜਾ ਇੱਥੇ ਡਿਵੈਲਪਮੈਂਟ ਰੋਡ ਦੀ ਨਹੀਂ ਹੋਈ ਤਿੰਨ ਸਾਲ ਤੋਂ ਲਗਾਤਾਰ, ਇਹ ਜਿਹੜਾ ਅੰਬਾਲੇ ਤੋਂ ਲੈ ਕੇ ਅੰਮ੍ਰਿਤਸਰ ਤੱਕ ਜਿਹੜਾ ਰੋਡ ਹੈ ਉਹਦੀ ਕੋਈ ਨਹੀਂ ਹੋਈ। ਇੱਕ ਤੇ ਉਹਦੀ ਰੋਡ ਦੀ ਜਿਹੜੀ ਹੈ ਕਿ ਡਿਵੈਲਪਮੈਂਟ ਕੀਤੀ ਜਾਵੇ, ਉੱਥੇ ਜਿਹੜੇ ਆ ਅਮ, ਐਂਬੂਲੈਂਸ ਦਾ ਪ੍ਰਬੰਧ ਹੋਵੇ, ਬਾਥਰੂਮ ਬਣਨੇ ਚਾਹੀਦੇ ਆ, ਉੱਥੇ ਕ੍ਰੇਨ ਖੜਨੀ ਚਾਹੀਦੀ, ਕੋਈ ਐਕਸੀਡੈਂਟ ਕੇਸ ਹੋ ਜਾਵੇ ਤਾਂ ਇਹਨਾਂ ਕੋਲ ਸੁਵਿਧਾ ਨਹੀਂ ਕੋਈ। ਉਹ ਸਾਰੀ ਉਹਨਾਂ ਨੇ ਦੱਸਿਆ। ਜਿਹੜੇ ਉੱਥੇ ਬੱਚੇ ਬੈਠੇ ਵੀ ਆ, ਕੰਮ ਕਰਦੇ ਆ, ਭਾਵੇਂ ਉਹ ਕਿਤੇ ਦੇ ਵੀ ਆ, ਉਹਨਾਂ ਦੇ ਉੱਤੇ ਕੋਈ ਪੱਖਾ ਨਹੀਂ, ਕੋਈ ਦਰਵਾਜ਼ਾ ਨਹੀਂ ਉੱਥੇ ਲੱਗਾ। ਕੋਈ ਅਣਹੋਣੀ ਇੱਦਾਂ ਦੀ ਵਾਪਰ ਜਾਵੇ, ਜਿਹੜੀਆਂ ਬੱਚੀਆਂ ਬੈਠੀਆਂ ਬਾਹਰੋਂ ਆ ਕੰਮ ਕਰਦੀਆਂ, ਉਹਨਾਂ ਨਾਲ ਇਹ ਨਹੀਂ ਅਸੀਂ ਕਹਿੰਦੇ ਵੀ ਉਹੀ ਆ, ਕੋਈ ਰਾਹੀ ਜਾਣ ਵਾਲਾ ਵੀ ਗਲਤ ਹੋ ਸਕਦਾ, ਤੇ ਉਹਦੇ ਵਾਸਤੇ ਕੋਈ ਉੱਥੇ ਵਧੀਆ ਪ੍ਰਬੰਧ ਨਹੀਂ। ਉਹ ਸਾਰਾ ਅਸੀਂ ਪ੍ਰਸ਼ਾਸਨ ਦੇ ਨੋਟ ਵਿੱਚ ਲਿਆਂਦਾ, ਜਿੱਥੇ ਡੀਸੀ ਨੇ ਸਾਨੂੰ, ਸਾਰੇ ਅਫਸਰ ਸਾਹਿਬਾਨਾਂ ਨੇ ਭਰੋਸਾ ਦਵਾਇਆ ਕਿ ਅਸੀਂ ਇਹ ਸਾਰਾ ਕੁਝ ਠੀਕ ਕਰਾ ਕੇ ਦਿਆਂਗੇ। ਉਹਨਾਂ ਨੇ ਹੁਣੇ ਹੀ ਕਹਿ ਦਿੱਤਾ ਵੀ ਤਿੰਨ ਦਿਨ ਦੇ ਵਿੱਚ ਸਾਰਾ ਕੁਝ ਬਾਥਰੂਮ ਦਾ ਪ੍ਰਬੰਧ ਕੀਤਾ ਜਾਵੇ, ਪਾਣੀ ਦਾ ਪ੍ਰਬੰਧ ਕੀਤਾ ਜਾਵੇ ਔਰ ਉੱਥੇ ਐਂਬੂਲੈਂਸ ਦਾ ਪ੍ਰਬੰਧ ਕੀਤਾ, ਕ੍ਰੇਨ ਦਾ ਪ੍ਰਬੰਧ ਕੀਤਾ ਜਾਵੇ ਔਰ ਸਾਨੂੰ ਉਹ ਲਿਆ ਕੇ ਦੱਸਿਆ ਜਾਵੇ, ਰਿਟਰਨ ਦੇ ਵਿੱਚ ਦਿੱਤਾ ਜਾਵੇ। ਬਹੁਤ ਬਹੁਤ ਭਰੋਸਾ ਦਵਾਇਆ।
ਅ, ਸੋ ਜਨਤਾ ਦਾ ਸਾਥ ਹੋਣਾ ਚਾਹੀਦਾ ਸੀ। ਅੱਜ ਜਿਹੜੀ ਕਿਸਾਨ ਮਜ਼ਦੂਰ ਸੰਘ ਅ, ਮਜ਼ਦੂਰ ਯੂਨੀਅਨ ਨਾਲ ਜਿਹੜੀ ਮੀਟਿੰਗ ਕੀਤੀ ਹੈ ਲੁਧਿਆਣਾ ਦੇ ਡੀਸੀ ਤੇ ਪੁਲਿਸ ਪ੍ਰਸ਼ਾਸਨ ਨਾਲ, ਤਾਂ ਕਿਤੇ ਨਾ ਕਿਤੇ ਅੱਜ ਜਿਹੜੀ ਇੱਕ ਸੁਖਾਵਲੇ ਮਾਹੌਲ ਦੇ ਵਿੱਚ ਮੀਟਿੰਗ ਕੀਤੀ ਅ, ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ, ਤੇ ਅ, ਪਰਸੋਂ ਯਾਨੀ ਕਿ ਗਿਆਰਾਂ ਤਰੀਕ ਨੂੰ ਸ਼ਾਮੀ ਚਾਰ ਵਜੇ ਇੱਕ ਵਾਰੀ ਫੇਰ ਮੀਟਿੰਗ ਰੱਖੀ ਗਈ ਹੈ, ਤਾਂ ਕਿ ਉਸ ਤੋਂ ਬਾਅਦ ਸਿੱਟਾ ਕੀ ਹੋਊਗਾ। ਕੱਲ੍ਹ ਹੀ ਯਾਨੀ ਕਿ ਕੱਲ੍ਹ ਦਸ ਤਰੀਕ ਨੂੰ ਹੀ ਹਾਈ ਕੋਰਟ ਦੇ ਵਿੱਚ ਐਨ ਐਚ ਏ ਅਧਿਕਾਰੀਆਂ ਨਾਲ ਵੀ ਇੱਕ ਇੱਕ ਤਰੀਕ ਹੈਗੀ ਆ, ਉਸ ਤੋਂ ਬਾਅਦ ਫੈਸਲਾ ਕੀ ਆਊਗਾ। ਖੈਰ ਤਰੀਕ ਪੈਂਦੀ ਹੈ, ਫੈਸਲਾ ਕੀ ਹੋਊ ਬਾਅਦ ਚ ਲੱਗੂ ਪਤਾ, ਲੇਕਿਨ ਕਿਤੇ ਨਾ ਕਿਤੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ, ਲੁਧਿਆਣਾ ਦੇ ਅ, ਹੋਰ ਜਿਹੜੇ ਪੁਲਿਸ ਅਧਿਕਾਰੀਆਂ ਨੇ ਅੱਜ ਕਿਸਾਨ ਸੰਘਰਸ਼ ਕਮੇਟੀਆਂ ਨੇ ਮੀਟਿੰਗ ਕੀਤੀ ਹੈ ਤੇ ਇਹ ਗੱਲ ਸਪਸ਼ਟ ਕੀਤੀ ਹੈ ਕਿ ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ ਦੇ ਕਾਫੀ ਖਾਮੀਆਂ ਦੀ ਹੈਗੀਆਂ ਸੀ, ਉਹ ਕਿਸਾਨਾਂ ਨੇ ਵੀ ਅ, ਸਬੂਤ ਨਾਲ ਪੇਸ਼ ਕੀਤੀਆਂ। ਤਾਂ ਕਿਤੇ ਨਾ ਕਿਤੇ ਆ ਕੇ ਲੁਧਿਆਣਾ ਦੇ ਡੀਸੀ ਵੱਲੋਂ ਲੁਧਿਆਣਾ ਲਾਡੋਵਾਲ ਟੋਲ ਦੇ ਇੱਕ ਕ੍ਰੇਨ, ਇੱਕ ਐਂਬੂਲੈਂਸ ਤੇ ਪਾਣੀ ਦੀ ਵਿਵਸਥਾ ਦੇ ਵੀ ਆਰਡਰ ਕਰ ਦਿੱਤੇ ਗਏ, ਤਾਂ ਉਸ ਦੀ ਬਕਾਇਦਾ ਹਰ ਤਿੰਨ ਦਿਨਾਂ ਬਾਅਦ ਰਿਪੋਰਟ ਵੀ ਮੰਗੀ ਗਈ ਹੈ। ਤਾਂ ਕਿਤੇ ਨਾ ਕਿਤੇ ਅੱਜ ਜਿਹੜੇ ਸੁਖਾਵਲੇ ਮਾਹੌਲ 'ਚ ਜਿਹੜੀ ਕਿਸਾਨਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਗਈ ਹੈ, ਤੇ ਇਹਦਾ ਸਿੱਟਾ ਹੁਣ ਅ, ਲੱਗ ਰਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਮ ਜਨਤਾ ਦੇ ਹੱਕ ਵਿੱਚ ਹੀ ਹੋਊਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਜ਼ਿਲ੍ਹਾ ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।